ਮੇਰਾ ਨਾਮ ਅਰਵਿੰਦਰ ਸਿੰਘ ਮੈਂ ਐਸਬੀ ਦਾ ਮਾਲ ਰੋਡ ਪਟਿਆਲਾ ਚ ਲੱਗਿਆ ਪਿਆ ਸਰ ਤੇ ਉਹ ਜਿਹੜੇ ਜਸਵੀਰ ਸਿੰਘ ਜੀ ਮੇਰੇ ਚਾਚਾ ਜੀ ਇੱਥੇ ਆਪਣੇ ਆਰਮੀ ਚ ਰਿਟਾਇਰ ਹੋਏ ਤੇ ਇੱਥੇ ਗਾਰਨੇ ਜਿਹੜੇ ਪੈਸਕੋਚ ਤਾਂ ਕੱਲ ਨੂੰ ਦੋ ਤਿੰਨ ਮੁੰਡੇ ਆਏ ਤੇ ਬੱਚਾ ਦੇ ਪੇਪਰ ਚੱਲ ਰਹੇ 3 ਵਜੇ ਤੋਂ ਬਾਅਦ ਬੱਚੇ ਕਿਉਂਕਿ ਬਾਹਰ ਭੇਜਦੇ ਅਸੀਂ ਤਾਂ ਉਹਨਾਂ ਨੂੰ ਮੁੰਡੇ ਅੰਦਰ ਆ ਗਏ ਦੋ ਸਿਵਲ ਚ ਸੀਗੇ ਮਾਜਰੀ ਦੇ ਤੁਹਾਨੂੰ ਪਤਾ ਹੀ ਕਿ ਐਸੀ ਹੁੰਦੀ ਜਿਹੜੇ ਆਪਣੀ ਢੀਰੂ ਦੀ ਮੱਝ ਦੀ ਹੈ ਤਾਂ ਉਹ ਮੁੰਡੇ ਅੰਦਰ ਆਏ ਤਾਂ ਅਸੀਂ ਉਹਨਾਂ ਨੂੰ ਜਿਵੇਂ ਬਾਹਰ ਕੱਢਿਆ ਤਾਂ ਉਹ ਅੰਦਰ ਦੇਖਿਆ ਅਸੀਂ ਸਿੱਕਟਾ ਸਿੱਕਟਾ ਜੀ ਪਲਾ ਰਹੇ ਉਸ ਦੇ ਕਾਰਨ ਉਹ ਮੁੰਡਾ ਜਿਹਨੇ ਬਾਹਰ ਨੂੰ ਭੱਜਿਆ ਸੀ ਕੜਾਹਲੇ ਚੌਂਕ ਤੱਕ ਉਹਨੂੰ ਭਜਾਉਂਦੇ ਡੰਡਾ ਮਾਰਦੇ ਮਾਰਦੇ ਗਏ ਨੇ ਉਹ ਭੱਜ ਗਿਆ ਫੇਰ ਵੀ ਨਿਕਲ ਗਏ ਅੱਜ ਫੇਰ ਆ ਕੇ ਫੀਲਖਾਨਾ ਸਕੂਲ ਦੇ ਆਪਣੇ ਬਾਹਰ ਲਗਾਇਆ ਸੀ ਉਹਨਾਂ ਨੇ ਮੁੰਡੇ ਨੇ ਧਰਨਾ ਇਹੀ ਮਾਜੀ ਵਾਲੇ ਸੀਗੇ ਬਾਈਕਾਂ ਦੇ ਉਹ ਅੰਦਰੋਂ ਅਸੀਂ ਦੋ ਮੁੰਡੇ ਜਿਹੜੇ ਕੱਲ ਵਾਲੇ ਜਿਹੜਾ ਇੱਕ ਕੱਲ ਵਾਲਾ ਸੀ ਤੇ ਅੱਜ ਇੱਕ ਨਵਾਂ ਸੀ ਜਿਹੜਾ ਇੱਕ ਸ਼ਾਇਦ ਆਪਣੇ ਇੱਥੇ ਸਟੂਡੈਂਟ ਵੀ ਹੈਗਾ 10ਵੀਂ ਦਾ ਤਾਉ ਮੁੰਡੇ ਸੀ ਦੋ ਜਿਹੜੇ ਫੜੇ ਪਏ ਸੀ ਜੁਕਤ ਕਰਕੇ ਸੀ ਉਹਦਾ ਪ੍ਰਿੰਸੀਪਲ ਸਰ ਡਾਕਟਰ ਅਰਜਨ ਅਰਜਨੀ ਰਜਨੀਸ਼ ਗੁਪਤਾ ਵਾਲ ਜਿਹੜੇ ਅਸੀਂ ਲੈ ਗਏ ਸੀਗੇ ਤਾਂ ਉਹਨਾਂ ਨੂੰ ਮੇਰੇ ਚਾਚਾ ਜੀ ਜਸਵੀਰ ਸਿੰਘ ਜੀ ਲੈ ਕੇ ਸੀ ਤਾਂ ਅੰਦਰ ਜਿਵੇਂ ਹੀ ਆਏ ਨੇ ਗੇਟ ਦੇ ਬਾਹਰ ਸਾਹਮਣੇ ਗੇਟ ਹੈ ਉਹ ਗੇਟ ਦੇ ਬਾਹਰ ਤੋਂ ਆਏ ਨੇ ਤਾਂ ਉਹ ਮੁੰਡਾ ਇੱਕ ਦੱਤੀ ਜੀ ਲੈ ਕੇ ਆਇਆ ਉਹ ਕਹਿੰਦਾ ਤੂੰ ਮੇਰੇ ਭਰਾ ਨੂੰ ਕਿਵੇਂ ਫੜਿਆ ਏ ਮੇਰੇ ਭਰਾ ਨੂੰ ਕਿਵੇਂ ਫੜਿਆ ਜੇ ਗਲਤੀ ਹੋਈ ਕਿ ਤਾਂ ਹੀ ਆਪਾਂ ਫੜਾਂਗੇ ਆਪਾਂ ਕਿਸੇ ਨੂੰ ਅਨਜਾਇਜ਼ ਤਾਂ ਨਹੀਂ ਫੜ ਸਕਦੇ ਤਾਂ ਉਹ ਜਿਵੇਂ ਉਹਦੇ ਭਰਾ ਨੂੰ ਫੜਿਆ ਤਾ ਉਹ ਕਹਿੰਦਾ ਅਸੀਂ ਉਹਨੂੰ ਕਿਹਾ ਕਿ ਅੰਦਰ ਆ ਜਾ ਪ੍ਰਿੰਸੀਪਲ ਸਰਕਲ ਆਪਾਂ ਗੱਲ ਕਰਦੇ ਪਿਆਰ ਨਾਲ ਕੀ ਕਰਤੂਤ ਕਿਤੇ ਤੈਨੂੰ ਨਹੀਂ ਪਤਾ ਜੇਕਰ ਜੇ ਤੂੰ ਵੀ ਵੱਡਾ ਬਦਮਾਸ਼ ਹੈ ਤੂੰ ਵੀ ਅੰਦਰ ਆ ਜਾ ਫਿਰ ਉਹਨਾਂ ਨਾਲ ਉਹ ਭਾਰਤੀ ਅਸਲ ਜੁਨੇ ਦਾਤੀ ਕੱਢ ਲਿੱਤੀ ਸੀ ਆਪਣੀ ਲਾ ਕੇ ਸੁੱਗੇ ਦਾਤੀ ਕੱਢ ਕੇ ਫੇਰੰਜੇ ਲੱਗਿਆ ਲੈ ਦਾਤੀ ਲੈ ਦਾਤੀ ਅਸੀਂ ਪਿੱਛੇ ਨੂੰ ਆਏ ਜਿਵੇਂ ਫੜਨ ਜਾ ਰਹੇ ਦਾਤੀ ਕੱਢੀ ਉਹਨੇ ਤਾਂ ਅਸੀਂ ਸਾਰੇ ਪਿੱਛੇ ਨੂੰ ਅੰਦਰ ਚਾਚਾ ਜੀ ਦੀ ਕਿਉਂਕਿ ਫੌਜ ਚ ਰਿਟਾਇਰ ਸੀ ਉਹਨਾਂ ਨੇ ਜਿਹੜੇ ਸਟੈਪ ਕਿੱਥੇ ਪੈ ਲਓ ਕਰ ਰਹੇ ਸੀ ਉਹਨਾਂ ਨਾਲ ਕਹਿੰਦੇ ਤੂੰ ਆ ਕਿ ਬਹੁਤ ਕੈਮਰੇ ਵਿੱਚ ਸੀ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਹੋਈ ਹੈ ਤਾ ਉਹਨਾਂ ਨੂੰ ਫੜਿਆ ਵੀ ਸੀਗਾ ਤਾਂ ਫੇਰ ਵੀ ਛੁੱਟ ਕੇ ਭੱਜ ਗਿਆ ਤਾਂ ਗੇਟ ਦੇ ਆਪਾਂ ਮੇਨ ਗੇਟ ਦੇ ਆਪਾਂ ਫੀਲ ਖੰਨਾ ਸਕੂਲ ਦੇ ਤਾਂ ਅਸੀਂ ਜਿਵੇਂ ਲੋਕ ਲਾਣ ਲੱਗੇ ਮੈਂ ਭੱਜ ਕੇ ਜਾ ਕੇ ਤਾਂ ਫੇਰ ਕਹਿੰਦੇ ਤੂੰ ਲੋਕ ਲਾਊਗਾ ਤਾਂ ਫੇਰ ਉਹਨੇ 다ਤੀ ਫੇਰ ਕੱਢੀ ਤਾਂ ਬਾਹਰ ਨੂੰ ਭੱਜ ਗਿਆ ਤਾਂ ਆਪਣਾ ਡਿਵੀਜ਼ਨ ਨੰਬਰ 2 ਦੇ ਫੇਰ ਆਏ ਨੇ ਦੋ ਦੋ ਥਾਣੇ ਦਾ ਜਿਹੜੇ ਦੋ ਮੁੰਡੇ ਜੁਫਤ ਕਰ ਰੱਖੇ ਸੀ ਤਾਂ ਲੈ ਗਏ ਨੇ ਤਾਂ ਇੱਕ ਆਪਣੇ ਜਿਹੜਾ 10ਵੀਂ ਸਟੂਡੈਂਟ ਹੈ ਤੇ ਇੱਕ ਹੋਰ ਜਿਹੜਾ ਵੱਡਾ ਆਪਣੇ ਸਾਹਮਣੂ ਬਦਮਾਸ਼ ਬੰਦਾ ਫਿਰਦਾ ਸੀ ਦੋਨੋਂ ਫੜ ਕੇ ਜੁਫਤ ਦੋਨੋਂ ਡਿਵੀਜ਼ਨ ਚ ਨੇ ਜਿਹੜੀਆਂ ਕੱਲ ਸੇਕਟਾਂ ਪੁਲਾ ਰਹੇ ਸੀ ਸਕੂਲ ਦੇ ਪਰਮਿਸਸ ਦੇ ਅੰਦਰ ਪੁਲਾ ਰਹੇ ਸੀਗੇ ਸਕੂਲ ਦੇ ਅੰਦਰ ਕਹਿੰਦੇ ਕਿ ਅਸੀਂ ਆਪਣੇ ਭਾਈ ਨੂੰ ਲੈਣ ਜਾਣਾ ਜੀ ਅਸੀਂ ਤਾਂ ਤਾਹੀ ਅੱਗੋਂ ਗੇਟ ਤੋਂ ਜਾਣ ਦਿੰਦੇ ਅਸੀਂ ਕਿਸੇ ਨੂੰ ਮੰਨਣਾ ਨਹੀਂ ਕਰ ਸਕਦੇ ਜੇ ਅੱਜ ਆਪਾਂ ਕੱਲੇ-ਕੱਲੇ ਮੰਨਣਾ ਕਰਨਾ ਜੇ ਫੇਰ ਤਾਂ ਇੱਕ ਗਲਤ ਗੱਲ ਹੋ ਜਾਂਦੀ ਹੈ ਕਿ ਸਾਡੇ ਤੇ ਗਲਤ ਕਿ ਕਿ ਹਾਂ ਬੱਚੇ ਦੇ ਮਾਪਿਆਂ ਨੂੰ ਅੰਦਰ ਨਹੀਂ ਬੜਦੇ ਸਕੂਲ ਦੇ ਅੰਦਰ ਪੁਲਾ ਰਹੇ ਸੀ ਹਾਂ ਅੰਦਰ ਨੂੰ ਆ ਕੇ ਜੀ ਅੰਦਰ ਪੁਲਾ ਰਹੇ ਸੀ ਹਾਂ ਜੀ ਅੱਜ ਜਦੋਂ ਗੱਲਬਾਤ ਹੋਈ ਹੈ ਅੱਜ ਇਕੱਠੇ ਹੋ ਗਏ ਸੀਗੇ ਅੱਜ ਕਿੰਨੇ ਬੰਦੇ ਇਕੱਠੇ ਹੋ ਗਏ ਸਕੂਲ ਦੇ ਬਾਹਰ ਘੱਟੋ ਘੱਟ 25 ਦੀ ਬੱਚਾ ਸੀ ਆ ਮੈਸੂ ਵੀ ਦਾ ਮਾਰ ਰੋਡ 'ਚ ਲੱਗਿਆ ਤੁਹਾਨੂੰ ਦੱਸਿਆ ਮੈਨੂੰ ਫੋਨ ਆਇਆ ਚਾਚੇ ਇਹ ਕਹਿੰਦੇ ਕਿ ਅਰਵਿੰਦਰ ਬੇਟਾ ਜਲਦੀ ਆ ਜਾ ਕੱਲ ਨੂੰ ਘੱਟੋ ਚਾਚਾ ਜੀ ਦਾ ਕੀ ਨਾਮ ਹੈ ਜਸਵੀਰ ਸਿੰਘ ਜੀ ਜਸਵੀਰ ਸਿੰਘ ਜੀ ਕੀ ਲੱਗੇ ਹੋਏ ਨੇ ਉਹਦੇ ਉਹਰੇ ਆਪਣੇ ਪੈਸੇ ਕੋਈ ਸਕਿਉਰਿਟੀ 'ਚ ਨਹੀਂ ਸਕਿਉਰਿਟੀ 'ਚ ਨਹੀਂ ਜਦੋਂ ਜਦੋਂ ਇਹ ਲੜਾਈ ਹੋਈ ਆ ਤਾਂ ਜਿਹੜੀ ਤੁਸੀਂ ਕਹਿੰਦੇ ਦਾਤੀ ਘੁਮਾਈ ਹੈ ਕਿ ਉਹ ਦਾਤੀ ਕਿਸੇ ਤੇ ਲੱਗੀ ਹੋਈ ਹੈ ਦਾਤੀ ਲੱਗੀ ਹੈ ਮੇਰੇ ਚਾਚੇ ਜੀ ਜੇਕਰ ਮੈਂ ਚਾਚੇ ਦੁਆਰ ਤੋਂ ਦੋ ਮੁੰਡੇ ਫੜ ਕੇ ਲੈ ਕੇ ਆਏ ਗੇਟ ਦੇ ਬਾਹਰ ਵੀ ਕਰਨਗੇ ਉਹ ਤਾਂ ਫੜ ਕੇ ਲੈ ਕੇ ਆਣਗੇ ਹੀ ਅ ਉਹ ਸਰ ਪਹਿਲੀ ਵਾਰ ਫਸਟ ਟਾਈਮ ਹੋਇਆ ਸਰ ਮਾਜਰੀ ਦੇ ਪਰ ਇੰਨਾ ਬਦਟੇ ਤੁਹਾਡੇ ਚਾਚਾ ਜੀ ਦੇ ਦੰਤੀ ਕਿੱਥੇ ਕਿੱਥੇ ਵੱਜੀ ਐ ਨੱਕ ਤੇ ਲੱਗਿਆ ਫੋਟੋ ਦਿਖਾ ਸਕਦੇ ਅਸੀਂ ਸਰ ਤੁਹਾਨੂੰ ਸ਼ੇਅਰ ਕਰ ਸਕਦੇ ਹਾਂ ਹੋਰ ਕਿੱਥੇ ਲੱਗਿਆ ਨੱਕ ਤੇ ਨੱਕ ਤੇ ਹੱਥ ਤੇ ਸਰ ਨੱਕ ਤੇ ਦੰਤ ਹੱਥ ਤੇ ਲੱਗੇ ਬਹੁਤ ਦਵਾ ਕੇ ਸਾਨੂੰ ਜਿਹੜੀ ਨਹੀਂ ਲੱਗਣ ਵਾਲੀ ਸੀ ਹੱਥ ਇਥੋਂ ਪਟ ਗਿਆ ਉਂਗਲੋਂ ਮਾਸ ਅੱਛਾ ਹੁਣ ਤੁਹਾਡੇ ਚਾਚਾ ਜੀ ਕਿੱਥੇ ਨੇ ਆਪਣੇ ਅਰਜਿੰਦਰਾ ਚ ਸਰ ਕੌਣ ਲੈ ਕੇ ਗਿਆ ਅਰਜਿੰਦਰਾ ਚ ਬਣਾ ਸਕੂਲ ਦੇ ਸਰ ਲੈ ਕੇ ਗਏ ਨੇ 4-5 ਕੇ ਸਕੂਲ ਦੇ ਸਰ ਦਾ ਕੀ ਨਾਮ ਹੈ ਜਿਹੜੇ ਲੈ ਕੇ ਗਏ ਅਮਰਦੀਪ ਸਿੰਘ ਤੇ 3-4 ਜਿਹੜੇ ਹੋਰ ਉਹਨਾਂ ਨਾਲ ਦੇ ਨੇ ਜਿਹੜੇ ਦੋ ਦੋ ਲੜਾਈ ਹੋਈ ਹੈ ਤਾਂ ਸਕੂਲ ਦੇ ਮੁੰਡੇ ਵੀ ਤੁਹਾਡੇ ਕੁਝ ਨਾਲ ਸੀਗੇ ਜਿਹੜੇ ਅੰਦਰ ਸਕੂਲ ਪੜ੍ਹਦੇ ਹੋਣਗੇ ਕਿ ਸਾਰੇ ਆਊਟਸਾਈਡਰ ਸੀਗੇ ਇੱਕ ਜਿਹੜਾ ਮੁੰਡਾ ਸੀ ਅੰਦਰ ਦਾ ਉਹਦੀ ਮਾਂ ਪਿਓ ਆਈ ਆ ਬਾਹਰ ਕਹਿੰਦੀ ਕਿ ਤੁਸੀਂ ਮੇਰੇ ਮੁੰਡੇ ਨੂੰ ਫੜਿਆ ਤਾਂ ਥਾਣੇ ਵਾਲਿਆਂ ਨੇ ਕਿਹਾ ਤੂੰ ਵੱਡੇ ਤੂੰ ਵੱਡੇ ਆਪਣੇ ਆਪ ਨੂੰ ਜਿਆਦਾ ਨਾ ਮੰਨ ਤੂੰ ਦੋ ਤੁਹਾਡੇ ਸਕੂਲ ਦਾ ਮੁੰਡੋਰੇ ਪੜ੍ਹਦਾ ਉਹ ਹਾਂ ਕੇ ਕਹਿ ਰਹੀ ਕਹਿੰਦੀ ਉਹਦੀ ਮਾਤਾ ਵੀ ਆਈ ਆ ਬਾਹਰ ਕਹਿੰਦੀ ਕਿ ਇਹ ਮੇਰਾ ਮੁੰਡਾ ਇਥੇ 10ਵੀਂ ਪੜ੍ਹਦਾ ਉਹ ਵੀ ਜਿਆਦਾ ਆਪਣੇ ਆਪ ਨੂੰ ਬਦਮਾਸ਼ ਜੀ ਬਣ ਰਹੀ ਸੀ ਨਹੀਂ ਨਹੀਂ ਬਦਮਾਸ਼ ਨਹੀਂ ਬਣ ਰਹੀ ਸੀ ਜਿਹੜਾ ਸਕੂਲ ਪੜ੍ਹਦਾ ਜਿਹੜਾ ਬੱਚਾ ਤੁਹਾਡੇ ਜਿਹ ਉਹ ਜਿਹੜਾ ਇੱਕ ਮੁੰਡਾ ਸੀ ਉਹ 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 ਉਹਨਾਂ ਦੇ ਕਲਾਸ ਦੇ ਅੰਦਰ ਐਂਟਰ ਹੋਇਆ ਕੀ ਫੀਲ ਕਰਦੇ ਸਕੂਲ ਚ ਆਪਣੇ ਭਾਈ ਨੂੰ ਫੜ ਲਿੱਤਾ ਪਤਾ ਨਹੀਂ ਭਾਈ ਵੀ ਹੈਗਾ ਕਿ ਨਹੀਂ ਇਹ ਦੋਸਤ ਹੈ ਤੇ ਜਿਵੇਂ ਫੜਿਆ ਅੰਦਰ ਕਿੰਨੇ ਕੁ ਮੁੰਡੇ ਬਾਹਰਲੇ ਐਂਟਰ ਹੋਏ ਸੀ ਸਕੂਲ ਦੇ ਵਿੱਚ ਬਾਹਰਲੇ ਮੁੰਡੇ 25-30 ਆ ਗਏ ਜਿਹੜੇ ਉਹ ਕੱਲੇ ਹੀ ਆਇਆ ਸੀ ਬਰਦਾਤੀ ਲੈ ਕੇ ਉਸੇ ਲਈ ਕਹਿੰਦੇ ਤੂੰ ਅਸੀਂ ਭਰਾ ਨੂੰ ਫੜਿਆ ਅਸੀਂ ਕਿਹਾ ਆਜਾ ਭਾਈ ਆਪਾਂ ਪਿਆਰ ਨਾਲ ਗੱਲ ਕਰ ਲੈਂਦੇ ਕੀ ਕਰ ਤੂੰ ਕਿਤੇ ਜਗ ਤੂੰ ਵੀ ਵੱਡਾ ਬਦਮਾਸ਼ ਤੂੰ ਵੀ ਨਾਲ ਆ ਜੇ ਇਹਨਾਂ ਨਾਲ ਆਪਾਂ ਥਾਣੇ ਵਾਲੇ ਬੁਲਾਏ ਪਏ ਆਪਾਂ ਨੇ ਤਾਂ ਉਹ 2 ਮਿੰਟ ਦੇ ਸਕਿੰਟ ਦੇ ਅੰਦਰ ਉਹਨਾਂ ਨੇ ਦੱਤੀ ਕੱਢ ਲਈ ਸੀ ਹਾਂ ਜੀ ਸਰ ਕਿਹੜਾ ਸਕੂਲ ਹੈ ਇਹ ਔਰ ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਕੀ ਐਜੂਕੇਸ਼ਨ ਹੈ ਕੀ ਹੋਇਆ ਅੱਜ ਸਾਡੇ ਸਕੂਲ ਕੀ ਅ ਸਰ ਇਹ ਸਕੂਲ ਦਾ ਨਾਮ ਹੈਗਾ ਜੀ ਸਕੂਲ ਆਫ ਐਮਿਨੈਂਸ ਫਿਲਖਾਨਾ ਪਟਿਆਲਾ ਪਟਿਆਲਾ ਸ਼ਹਿਰ ਦਾ ਬਹੁਤ ਪੁਰਾਣਾ ਵਿਰਾਸਤੀ ਸਕੂਲ ਹੈਗਾ ਤੇ ਮੇਰਾ ਨਾਮ ਹੈਗਾ ਜੀ ਕਮਰਜੀਤ ਸਿੰਘ ਢਾਲੀਵਾਲ ਤੇ ਮੈਂ ਲੈਕਚਰਰ ਹਿਸਟਰੀ ਦੀ ਪੋਸਟ ਦੇ ਉੱਤੇ ਇੱਥੇ ਕੰਮ ਕਰ ਰਿਹਾ ਹੈਗਾ ਮੇਰੇ ਨਾਲ ਸਾਡੇ ਵਾਈਸ ਪ੍ਰਿੰਸੀਪਲ ਮੈਮ ਹੈਗੇ ਨੇ ਮੈਡਮ ਸੁਰਿੰਦਰ ਕੌਰ ਜੀ ਤੇ ਸਾਡੇ ਸ਼ਾਮ ਦੇ ਸ਼ਿਫਟਿੰਗ ਚਾਰਜ ਹੈਗੇ ਨੇ ਮੈਡਮ ਸਿਮਰਨ ਜੀ ਤੇ ਸਾਡੇ ਸਕੂਲ ਦੇ ਮੀਡੀਆ ਕੋਆਰਡੀਨੇਟਰ ਨੇ ਜੀ ਸ਼੍ਰੀ ਅਕਸ਼ੇ ਕੁਮਾਰ ਜੀ ਕੀ ਹੋਇਆ ਸਿਆਟਲ ਸਕੂਲ ਦੇ ਵਿੱਚ ਸਰ ਅੱਜ ਸਾਨੂੰ ਬਾਹਰੋਂ ਪ੍ਰਿੰਸੀਪਲ ਸਰ ਸੀਗੇ ਉਦੋਂ ਹੁਣ ਅੱਜ ਅੱਧੀ ਛੁੱਟੀ ਤੇ ਨੇ ਉਹ ਤੇ ਸਰ ਨੂੰ ਫੋਨ ਆਇਆ ਕਿ ਬਾਹਰ ਕੁਝ ਕੋ ਆਊਟਸਾਈਡਰ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਨੇ ਤੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਆ ਜਿਹੜੇ ਉਹ ਵੀ ਹੈਗੇ ਨੇ ਤੇ ਫਿਰ ਸਰ ਜਿਹੜੇ ਪ੍ਰਿੰਸੀਪਲ ਸਰ ਸੀਗੇ ਤੇ ਜੀ ਉਹਨਾਂ ਨੇ ਸਾਡੀ ਡਿਊਟੀ ਲਗਾਈ ਕਿ ਜੀ ਤੁਸੀਂ ਬਾਹਰ ਜਾ ਕੇ ਦੇਖੋ ਤੇ ਬੱਚੇ ਨੇ ਜਿਹੜੇ ਆਪਣੇ ਬਿਲਕੁਕੁਲ ਸੇਫ ਹੈ ਤੇ ਸਾਊਂਡ ਹੈ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ ਤੇ ਜੇ ਅਸੀਂ ਜਦੋਂ ਬਾਹਰ ਗਏ ਹੈਗੇ ਆ ਤਾਂ ਇੱਕ ਬਹੁਤ ਵੱਡਾ ਟੋਲਾ ਸਰ ਉਥੋਂ ਭੱਜ ਗਿਆ ਤੇ ਇੱਕ ਬੱਚਾ ਸੀਗਾ ਜਿਹੜਾ ਕਿ ਸਾਡੇ ਸਕੂਲ ਦਾ ਸੀਗਾ ਤੇ ਉਹਨੇ ਯੂਨੀਫਾਰਮ ਪਾਈ ਹੋਈ ਸੀ ਉਹ ਸੀਗਾ ਉਹਦੇ ਨਾਲ ਦੋ ਜਾਨੇ ਹੋਰ ਖੜੇ ਸੀਗੇ ਤੇ ਸਰ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਚਲੋ ਤੇ ਕਿਉਂ ਆਏ ਹੈਗੇ ਹੋ ਤਾਂ ਜੀ ਉਹ ਸਰ ਜਿਵੇਂ ਹੁੰਦਾ ਹੀ ਉਹ ਵੀ ਨਹੀਂ ਵੀ ਅਸੀਂ ਜਾਣਾ ਹੈ ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ ਕਿ ਆਕੜਨਾ ਤਾਂ ਸਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਬੱਚਾ ਸੀਗਾ ਜਿਹੜਾ ਸਾਡੇ ਸਕੂਲ ਦਾ ਸੀਗਾ ਜਿਹੜਾ ਕਿ ਸਕੂਟਰ ਦੇ ਉੱਤੇ ਬੈਠਾ ਸੀਗਾ ਉਹਦੀ ਅਸੀਂ ਚਾਬੀ ਸੀ ਸਰ ਲੌਕ ਲੈ ਕੇ ਤੇ ਉਹਦੀ ਫੋਟੋ ਖਿੱਚੀ ਸਰ ਤੇ ਜਿਹੜੇ ਦੋ ਬੱਚੇ ਸੀਗੇ ਉਹਨੂੰ ਲੈ ਕੇ ਅੰਦਰ ਆਏ ਤੇ ਜਿਹੜੇ ਬੱਚੇ ਸੀਗੇ ਸਰ ਉਹਨਾਂ ਕੋਲੇ ਫੋਨ ਵੀ ਹੈਗਾ ਸੀਗਾ ਤੇ ਸਰ ਉਦੋਂ ਹੀ ਉਹ ਫੋਨ ਕਰਕੇ ਮਤਲਬ ਕਿ ਕਹਿੰਦੇ ਆ ਰਹੇ ਨੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਦੇ ਨਾਲ ਕਿਹਾ ਕਿ ਜਿਨ੍ਹਾਂ ਦਾ ਪੇਪਰ ਹੈ ਬੱਚੇ ਪੇਪਰ ਦੇਣ ਜਾਓ ਜਿਨ੍ਹਾਂ ਦਾ ਪੇਪਰ ਹੋ ਚੁੱਕਿਆ ਹੈਗਾ ਤੇ ਉਹ ਆਪਣੇ ਆਪਣੇ ਘਰਾਂ ਨੂੰ ਜਾਓ ਤਾਂ ਜਿਹੜੇ ਦੋ ਬੱਚੇ ਸੀਗੇ ਸਰ ਜਦੋਂ ਅੰਦਰ ਆ ਰਹੇ ਸੀ ਤੇ ਇਹਨਾਂ ਨੇ ਫੋਨ ਕੀਤਾ ਵੀ ਆ ਜਾਓ ਫਟਾਫਟ ਆ ਜਾਓ ਤੇ ਸਰ ਉਸ ਤੋਂ ਬਾਅਦ ਜਦੋਂ ਅੰਦਰ ਆ ਗਏ ਅਸੀਂ ਫੋਨ ਲੈ ਕੇ ਇਹਨਾਂ ਤੋਂ ਤੇ ਇਹਨਾਂ ਨੂੰ ਸਰ ਦਫਤਰ ਦੇ ਵਿੱਚ ਪ੍ਰਿੰਸੀਪਲ ਸਰ ਦੇ ਕੋਲ ਲਿਆਂਦਾ ਹੈਗਾ ਤੇ ਉਸ ਤੋਂ ਬਾਅਦ ਸਰ ਅਸੀਂ ਜਿਹੜੀ ਵੀ ਆਪਣੀ ਕਾਰਵਾਈ ਸੀਗੀ ਪੁਲਿਸ ਦੀ ਕਾਰਵਾਈ ਪਹਿਲਾਂ ਵੀ ਸਰ ਨੇ ਫੋਨ ਕਰਤਾ ਸੀਗਾ ਪੁਲਿਸ ਨੂੰ ਕਿ ਜੀ ਅੱਜ ਕੋਈ ਬਾਹਰ ਗੜਬੜ ਹੋਣ ਵਾਲੀ ਹੈ ਕਿ ਜੇ ਇਹਨੇ ਪੁਲਿਸ ਆਏਗੀ ਵੀ ਕਿਉਂਕਿ ਜਦ ਤੱਕ ਸਰ ਕੋਈ ਮਸਲੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਆਏ ਨੇ ਤੇ ਕੋਈ ਵੀ ਅੱਗੇ ਪਿੱਛੇ ਸਰ ਬੱਚਿਆਂ ਦੇ ਨਾਲ ਕਿਸੇ ਦਿਨ ਕੋਈ ਛੋਟੀ ਮੋਟੀ ਕੋਈ ਵਰਦਾਤ ਹੋ ਜਾਵੇ ਤੇ ਵੱਡਾ ਰੂਪ ਧਾਰਨ ਕਰ ਜਾਵੇ ਸਰ ਉਹਨੂੰ ਬਚਾਉਣ ਦੇ ਖਾਤਰ ਅਸੀਂ ਸਰ ਪੁਲਿਸ ਨੂੰ ਇਨਫੋਰਮ ਕਰਤਾ ਤੇ ਅਸੀਂ ਸਰ ਅੰਦਰ ਖੜੇ ਹੈਗੇ ਆ ਤਾਂ ਸਰ ਜਿਹੜਾ ਸਿਕਿਉਰਿਟੀ ਗਾਰਡ ਹੈ ਤੇ ਸਰ ਨੇ ਉਹਨਾਂ ਕਿਉਂਕਿ ਸਾਡੇ ਜਿਹੜੇ ਇੱਕ ਸਿਕਿਉਰਿਟੀ ਗਾਰਡ ਨੇ ਅੱਜ ਉਹ ਛੁੱਟੀ ਤੇ ਹੈਗੇ ਨੇ ਤੇ ਇਹ ਸਰ ਜਦੋਂ ਜਾ ਰਹੇ ਨੇ ਜਸਟ ਅੰਦਰ ਹੀ ਥੋੜੀ ਜੀ ਮਤਲਬ ਕਿ ਬਾਹਰ ਨਿਕਲਦੇ ਨੇ ਬਿਲਕੁਲ ਸਕੂਲ ਦੇ ਅੰਦਰ ਸੀ ਮੌਕੇ ਜਿਹੜਾ ਗੇਟ ਤੋਂ ਤਕਰੀਬਨ ਤਕਰੀਬਨ 50 60 ਮੀਟਰ ਅੰਦਰ ਤਾਂ ਇੱਕ ਬਾਹਰੋਂ ਆਊਟਸਾਈਡਰ ਆ ਰਿਹਾ ਸੀ ਇਹਨਾਂ ਨੇ ਪੁੱਛਿਆ ਜੀ ਹਾਂ ਤੂੰ ਭਈ ਕੌਣ ਹੈ ਤੇ ਸਰ ਉਹਨੇ ਨਾਲ ਦੇ ਨਾਲ ਹੀ ਪਿੱਛੇ ਨੂੰ ਹੱਥ ਪਾ ਕੇ ਜੋ ਸਾਡੇ ਸਿਕਿਉਰਿਟੀ ਗਾਰਡ ਦਾ ਕਹਿਣਾ ਹੈਗਾ ਤੇ ਉਹਨਾਂ ਨੇ ਇਹਦੇ ਤੇ ਸਰ ਜੀ ਦੱਤਰ ਸੀਗਾ ਕੋਈ ਉਹਦੇ ਨਾਲ ਬਾਰ ਕੀਤਾ ਹੈਗਾ ਤੇ ਕਿਉਂਕਿ ਇਹ ਜਿਹੜਾ ਆਪ ਪੈਸਕੋ ਵੱਲੋਂ ਰੱਖੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਪੰਨਾਏ ਸਰ ਅਰਮੀ ਦੇ ਵਿੱਚ ਰਹੇ ਹੋਏ ਨੇ ਤੇ ਇਹਨਾਂ ਨੇ ਸਰ ਤੁਰੰਤ ਐਕਸ਼ਨ ਕਰਦੇ ਹੋਏ ਸਰ ਆਪਣਾ ਹੱਥ ਅੱਗੇ ਕੀਤਾ ਤੇ ਇਹਨਾਂ ਦੇ ਹੱਥ ਦੇ ਉੱਤੇ ਲੱਗੀ ਉਸ ਤੋਂ ਬਾਅਦ ਸਰ ਜੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਘੁੰਮਕੇ ਜਾਂ ਪਤਾ ਨਹੀਂ ਕਿਵੇਂ ਸਰ ਉਹੇ ਵਾਰ ਕੀਤਾ ਜਿਹੜਾ ਕਿ ਉਹਨਾਂ ਦੇ ਨੱਕ ਦੇ ਉੱਤੇ ਜਿਹੜਾ ਹੈਗਾ ਲੱਗਿਆ ਹੈਗਾ ਉਹ ਲੜਕਾ ਸੀਗਾ ਸਰ ਜਿਹੜਾ ਨਾਲ ਦੀ ਨਾਲ ਮੌਕੇ ਤੋਂ ਜਿਹੜਾ ਹੈ ਸੀਗਾ ਉਹ ਭੱਜ ਗਿਆ ਸਿਕਿਉਰਿਟੀ ਗਾਰਡ ਦੱਸ ਰਹੇ ਨੇ ਜਿਹਨੇ ਸੱਟਾਂ ਲੱਗੀਆਂ ਉਹਨਾਂ ਨੂੰ ਕਿਹੜੇ ਹਸਪਤਾਲ ਲੱਗੇ ਗਏ ਸਰ ਜੀ ਉਹਨੂੰ origind hospital ਲੈ ਕੇ ਗਏ ਜੀ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਹਾਂ ਜੀ ਨਾਲ ਦੀ ਨਾਲ ਆ ਗਈ ਸੀ ਜਿਹੜੇ ਦੋ ਬੱਚੇ ਅ ਉਹਨਾਂ ਨੂੰ ਪੁੱਛਗਿਛ ਦੇ ਲਈ ਆਪਣੇ ਨਾਲ ਲੈ ਗਏ ਨੇ ਜੀ ਜਿਹੜੇ ਤੁਸੀਂ ਬੰਦੇ ਬਾਹਰ ਦੱਸੋ ਵੀ ਇਕੱਠ ਹੋਇਆ ਵੈਸੇਗਾ ਕਿੰਨੇ ਕ ਬੰਦੇ ਸੀਗੇ ਕਿ ਉਹ ਤੁਹਾਡੇ ਸਕੂਲ ਦੇ ਬੱਚੇ ਸੀ ਜਾਂ ਸਾਰੇ ਬਾਹਰ ਦੇ ਸੀ ਨਹੀਂ ਸਰ ਸਾਰੇ ਬਾਹਰ ਦੇ ਸੀਗੇ ਤੇ ਜੇ ਕੋਈ ਸਕੂਲ ਦਾ ਵੀ ਸਰ ਪਤਾ ਨਹੀਂ ਲੱਗਦਾ ਸੀ ਉਹ ਅਡਰੈਸ ਤੇ ਸਕੂਲ ਦੀ ਯੂਨੀਫਾਰਮ ਦੇ ਸਾਰੇ ਸਿਵਲ ਅਡਰੈਸ ਤੇ ਸੀਗੇ ਨਹੀਂ ਇੱਕ ਇੱਕ ਵੱਖਰਾ ਅਡਰੈਸ ਵਾਲਾ ਸੀਗਾ ਜੀ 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 ਉਹਦੀ ਅਸੀਂ ਫੋਟੋ ਖਿੱਚ ਲਈ ਸੀ ਸਰ ਪੁਲਿਸ ਨੂੰ ਅਸੀਂ ਪ੍ਰੋਵਾਈਡ ਕਰਤੀ ਹੈਗੀ ਆ ਕੁਛ ਪਤਾ ਲੱਗਿਆ ਵੀ ਕੀ ਰੰਜੀਤ ਸਿੰਘ ਦੀ ਕਿਉਂ ਲੜਾਈ ਹੋਈ ਹੈ ਨਹੀਂ ਸਰ ਇਸ ਤਰ੍ਹਾਂ ਦਾ ਹਲੇ ਕੁਛ ਵੀ ਪਤਾ ਨਹੀਂ ਲੱਗਿਆ ਹੈਗਾ ਅਸੀਂ ਉਹੀ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤਾਂ ਜਿਹੜੇ ਸਾਡੇ ਸੀਗੇ ਚਲੋ ਸਿਕਿਉਰਟੀ ਵਾਲੇ ਆਪਣੇ ਹਸਾਬका ਆਰਮੀ ਦੇ ਵਿੱਚੋਂ ਆਏ ਹੋਏ ਨੇ ਇੱਕ ਆਰਮੀਮੈਨ ਹੈਗੇ ਨੇ ਤੇ ਇਹਨਾਂ ਨੇ ਤਾਂ ਸਰ ਤੁਰੰਤ ਕਾਰਵਾਈ ਕਰਕੇ ਜਿਹੜਾ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਨੂੰ ਕਾਫੀ ਹੱਦ ਤੱਕ ਘਟਾਤਾ ਤੇ ਲੇਕਿਨ ਸਰ ਜੇਕਰ ਕੋਈ ਆਮ ਬੱਚਾ ਹੁੰਦਾ ਜਿਵੇਂ ਅੱਜਕੱਲ ਬੱਚੇ ਨੇ ਸਰ ਬੱਚਿਆਂ 'ਚ ਕੁਛ ਨਹੀਂ ਹੈਗਾ ਜਾਂ ਸਾਡਾ ਆਮ ਕੋਈ ਟੀਚਰ ਹੁੰਦਾ ਜਿਹੜਾ ਇੰਨੀ ਫੁਰਤੀ ਸ਼ਾਇਦ ਨਾ ਦਿਖਾ ਸਕਦਾ ਪਰ ਸਰ ਇਹ ਜਿਹੜੀ ਘਟਨਾ ਸੀ ਇੱਕ ਬ ਜਿਹੜਾ ਫੀਲਖਾਨੇ ਕੋਲ ਚੈੱਕ ਕਰਾਇਆ ਜਿਹੜੇ ਦਾ ਮਾਮਲਾ ਸਾਡੇ ਕੀ ਮਾਮਲਾ ਬੁਰਾ ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮਨਿਸਪਲ ਇਹ ਫੀਲਖਾਨੇ ਸਕੂਲ ਕੁਝ ਬਾਹਰ ਆਊਟਸਾਈਡਰ ਆ ਕੇ ਇਹ ਵੀ ਕੁੱਟਮਾਰ ਕਰਦੇ ਨੇ ਤੇ ਮੁਕੇ ਤੇ ਟੀਮ ਭੇਜਿਆ ਅਸੀਂ ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉਥੇ ਚੌਕੀਦਾਰ ਆ ਜਸਵੀਰ ਜਿਹੜਾ ਫੀਲਖਾਨੇ ਸਕੂਲ ਦਾ ਤੇ ਉਹਦੇ ਨਾਲ ਪੁੱਛਕਿਚ ਕੀਤੀ ਵੀ ਬਾਹਰਲੇ ਦੋ ਇੱਕ ਦਵਾਂਸ਼ੂ ਇੱਕ ਤੌਰਵ ਇੱਕ ਗੋਰੂ ਇਹ ਤਿੰਨ ਮੁੰਡਿਆਂ ਨੇ ਇਹ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ ਤੀਜਾ ਵੀ ਦੇਖ ਰਹੇ ਆ ਬਾਕੀ ਤਫ਼ਤੀਸ਼ ਕਰ ਰਹੇ ਆ ਜਿਵੇਂ ਹੋਊਗਾ ਆਪਾਂ ਤ੍ਰਿਕ ਦੀ ਕਾਰਵਾਈ ਕਰੀ ਗਈ ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ ਕਿਸ ਰੰਜੀਤ ਦੇ ਚੱਲਦੇ ਸਾਰੇ ਇਹਨਾਂ ਨੇ ਨਹੀਂ ਇਹ ਕਲੀਅਰ ਨਹੀਂ ਹੋਇਆ ਇਹ ਕਲੀਅਰ ਨਹੀਂ ਹੋਇਆ ਕੁਝ ਕਾਰਨ ਦੱਸਿਆ ਗਿਆ ਤੇ ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋएगी ਨਹੀਂ ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਕੀਦਾਰ ਆ ਇਹਦੇ ਨਾਲ ਆਪਣੀ ਸੋ ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ ਉਹ ਅਸੀਂ ਫੋਟੋਜ਼ ਲੈ ਰਹੇ ਆ ਫੋਟੋਜ਼ ਲੈ ਕੇ ਜਿਵੇਂ ਹੋਊਗਾ ਉਹ ਠੀਕ ਕਰ